ਪਾਣੀ ਦਾ ਬੜਾ ਚੱਕਰ ਚੱਲਿਆ, ਇੱਕੀ ਮਈ ਲੰਘ ਚੁੱਕੀ ਹੈ, ਅਗਲੇ ਸਾਲ ਦਾ ਕੋਟਾ ਸ਼ੁਰੂ ਹੋ ਗਿਆ, ਹੁਣ ਟਿਕ ਟਕਾ ਹੋ ਗਿਆ। ਅਗਲੀ ਗੱਲ ਆ ਰਹੀ ਹੈ privatization. B B M B ਦੇ ਦੋ ਮੇਨ ਇਸ ਵੇਲੇ ਅਮ, ਹੈਗੇ ਨੇ ਦੋ ਥਾਂ ਜਿੱਥੇ ਕਰਨ ਨੂੰ ਫਿਰਦੇ, ਗੰਗੂਵਾਲ ਐਂਡ ਨੰਗਲ। ਦੋਨਾਂ ਥਾਵਾਂ ਦੇ ਉੱਤੇ ਨਾ ਅ, ਕਈ ਐਸੇ ਗੇਟਸ ਹੁੰਦੇ ਨੇ ਜਿਹੜੇ ਬੰਦ ਕੀਤੇ ਹੁੰਦੇ ਨੇ ਪੱਕਾ ਹੀ, ਉਹ ਵਾਟਰ ਦਾ ਫਲੋ ਰੱਖਣ ਵਾਸਤੇ ਕੋਈ ਵੀ ਸਿਸਟਮ ਹੋ ਸਕਦਾ, ਉਹਨੂੰ ਕਦੇ ਖੋਲ੍ਹਦੇ ਨਹੀਂ ਹੈ, ਉਹ ਪੱਕੇ ਜਿਵੇਂ ਇੱਟਾਂ ਨਾਲ ਲਾ ਕੇ ਬੰਦ ਕੀਤੇ ਹੁੰਦੇ। ਉਹਨਾਂ ਨੂੰ ਓਪਨ ਕਰਨ ਦੀ ਸਕੀਮ ਹੈ ਔਰ ਉਹਨਾਂ ਥਾਵਾਂ ਤੇ ਟਰਬਾਈਨ ਲਾਉਣ ਦੀ ਸਕੀਮ ਹੈ। ਦੇਖੋ, they are calling it floating turbines, some kind of, there is a system, floating turbines. Floating turbines ਵੈਸੇ ਅ, ਕਈ ਦੇਸ਼ ਸਮੁੰਦਰਾਂ 'ਚ ਵਰਤਦੇ ਨੇ। They are different type of turbines. ਜਦੋਂ ਲਹਿਰ ਆਉਂਦੀ ਹੈ ਤਾਂ ਉਹ ਟਰਬਾਈਨ ਨੂੰ ਘੁਮਾਉਂਦੀ ਹੈ, ਵਾਪਸ ਜਾਂਦੀ ਹੈ, ਫੇਰ ਘੁਮਾਉਂਦੀ ਹੈ ਤੇ ਉਹ ਨਾਲ ਐਨਰਜੀ ਪ੍ਰੋਡਿਊਸ ਹੁੰਦੀ ਹੈ, ਬਿਜਲੀ ਪ੍ਰੋਡਿਊਸ ਹੁੰਦੀ ਹੈ। Maybe that kind of stuff or something like that. ਪਰ ਉਹਨੂੰ ਕਰਨਾ ਕੀ ਹੈ? ਉਹ ਪ੍ਰਾਈਵੇਟ ਹੱਥਾਂ ਨੂੰ ਦੇ ਰਹੇ ਨੇ ਜੀ। So there is a beginning of privatization privatization of B B M B. Maybe one day Bhakra will go that way as well. ਉਹਦੇ ਉੱਤੇ ਆਲਰੇਡੀ ਬੜੀ ਹੈਰਾਨੀ ਦੀ ਗੱਲ ਹੈ, ਮੈਂ ਨਿਊਜ਼ ਪੜ੍ਹੀ ਹੈ, ਉਹਦੇ ਟੈਂਡਰ ਵਗੈਰਾ ਹੋ ਚੁੱਕੇ ਨੇ।